ਵਧੀਆ ਜੀ, ਠੀਕ ਠਾਕ।
ਚਲੋ ਚਲੋ ਯਾਰ, ਭੀਮ ਜਾਣਾ ਨਹੀਂ ਹੁੰਦੇ, ਜਾਣਾ
ਕਰਤਾਰ ਦੇ ਜਾਣਾ ਤਾਂ ਦੱਸੋ ਫਿਰ, ਮੈਂ ਕਿਹਾ ਬੰਦੇ ਪੱਠੇ ਨੇ।
ਕਰ ਲਓ ਤੁਸੀਂ।
ਚੇਅਰਮੈਨ ਸਾਹਿਬ ਵੇਚ ਕਿੱਥੇ ਗਏ? ਕਿ ਤੁਸੀਂ ਇੱਥੇ ਪਹੁੰਚੇ ਹੋ, ਕਿਉਂਕਿ ਸਾਡੇ ਪੰਜਾਬ ਦੇ ਪ੍ਰਧਾਨ ਕੈਪਟਨ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ ਵੱਲੋਂ ਕਾਫੀ ਦੇਰ ਤੋਂ ਸਾਨੂੰ ਹਦਾਇਤਾਂ ਸੀ ਕਿ ਮਹੀਨੇ ਬਾਅਦ ਜਿਹੜੀ ਮੀਟਿੰਗਾਂ ਨੇ ਉਹ ਤੁਸੀਂ ਜਾਰੀ ਰੱਖਣੀਆਂ ਨੇ, ਔਰ ਪਿਛਲੇ ਸੀਜ਼ਨ ਹੋਣ ਕਰਕੇ ਕੋਈ ਸਾਡੀਆਂ ਡਿਲੇ ਹੋਈਆਂ ਨੇ। ਇਸ ਕਰਕੇ ਬਲਾਕ ਜਿਹੜੀ ਲੱਖੋਕੀ ਦੀ ਪਹਿਲਾਂ ਮੀਟਿੰਗ ਹੁਣੇ ਅਮਰੀਕ ਜੀ ਕਰਕੇ ਆਏ ਨੇ, ਸਾਡੇ ਪ੍ਰਧਾਨ ਸਾਹਿਬ ਕਰਕੇ ਆਏ ਨੇ, ਔਰ ਆਵਲਾ ਸਾਹਿਬ, ਇਹ ਜਿਹੜੀ ਗੁਰੂਹਰਸਹਾਏ ਦੀ ਮੀਟਿੰਗ ਹੈ, ਇੱਕ ਵਾਰ ਫਿਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ, ਕਿਉਂਕਿ ਸਮਾਂ ਬਹੁਤ ਥੋੜਾ ਹੈ, ਸ਼੍ਰੀ ਵੇਦ ਪ੍ਰਕਾਸ਼ ਜੀ ਚੇਅਰਮੈਨ ਸਾਹਿਬ ਉਹ ਦੋ ਮਿੰਟ ਲਈ ਤੁਹਾਡੇ ਸਾਹਮਣੇ ਹੋਣ। ਵੇਦ ਪ੍ਰਕਾਸ਼ ਜੀ ਸਾਡੇ ਸਾਬਕਾ ਚੇਅਰਮੈਨ ਸਾਹਿਬ। ਏਜੰਡਾ, ਅੱਜ ਦਾ ਏਜੰਡਾ ਸਿਰਫ ਜਿਹੜੀ ਸਾਡੀ ਬਲਾਕ ਕਾਂਗਰਸ ਕਮੇਟੀ ਦੀ ਮੀਟਿੰਗ ਹੈ, ਇਹੀ ਏਜੰਡਾ ਹੈ। ਅਸੀਂ ਕਾਂਗਰਸ ਪਾਰਟੀ ਦੀ ਜਿਹੜੀਆਂ ਨੀਤੀਆਂ ਉਹ ਲੋਕਾਂ ਵਿੱਚ ਲੈ ਕੇ ਜਾਣਾ ਹੈ, ਔਰ ਜਿਹੜੀ ਮੌਜੂਦਾ ਸਰਕਾਰ ਹੈ, ਜੋ ਲੋਕਾਂ ਨਾਲ ਵਾਅਦੇ ਇਹਨਾਂ ਨੇ ਕੀਤੇ ਸੀ ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਵਾਉਣਾ ਹੈ। ਅੱਜ ਦਾ ਏਜੰਡਾ ਸਿਰਫ ਸਾਡੀ ਕਾਂਗਰਸ ਪਾਰਟੀ ਦੀ ਜਿਹੜੀਆਂ ਅਸੀਂ ਆਪਣੇ ਰਾਸ਼ਟਰੀ ਪ੍ਰਧਾਨ, ਪੰਜਾਬ ਪ੍ਰਧਾਨ ਔਰ ਜ਼ਿਲ੍ਹਾ ਪ੍ਰਧਾਨ ਜੀ ਜ਼ਿਆਦਾ ਤੁਹਾਨੂੰ ਇਸ ਏਜੰਡੇ ਬਾਰੇ ਦੱਸਣਗੇ। ਸ਼੍ਰੀ ਵੇਦ ਪ੍ਰਕਾਸ਼।
ਹਰ ਪ੍ਰਧਾਨ ਨੂੰ ਮਹੀਨੇਵਾਰ ਮੀਟਿੰਗਾਂ ਜਿਹੜੀਆਂ ਸ਼ੁਰੂ ਕਰਨੀਆਂ। ਪਹਿਲਾਂ ਅਸੀਂ ਕਰਨੀਆਂ ਸੀ, ਉਦੋਂ ਦਿਹਾਤੀ ਏਰੀਆ ਕਰਕੇ ਸੀਜ਼ਨ ਸੀ ਝੋਨੇ ਦਾ, ਫਿਰ ਕਣਕ ਦੀ ਬਿਜਾਈ ਦਾ ਜ਼ੋਰ ਸੀ। ਇਸ ਕਰਕੇ ਅੱਜ ਜਿਹੜੀ ਉਹ ਜਿਹੜੀ ਬਲਾਕ ਦੇ ਸਾਡੇ ਜਿਹੜੇ ਕਾਂਗਰਸ ਦੇ ਜਿਹੜੇ ਇੱਕ ਰੈਲੀ ਨਹੀਂ ਸੀ, ਆਮ ਜਿਹੜੀ ਮੀਟਿੰਗ ਸੀ, ਵਰਕਰ ਮੀਟਿੰਗ ਸੀ ਜਿਹੜੀ ਕਾਂਗਰਸ ਦੇ, ਇਸ ਕਰਕੇ ਮੀਟਿੰਗ ਬੁਲਾਈ।
ਕੀ ਏਜੰਡਾ ਕੀ ਰਿਹਾ ਜੀ ਮੀਟਿੰਗ?
ਨਹੀਂ, ਏਜੰਡਾ ਸੀ ਆਉਣ ਵਾਲੇ ਇਲੈਕਸ਼ਨ 'ਚ ਵੀ ਜਿਹੜੇ ਬੂਥ ਲੈਵਲ ਦੀਆਂ ਕਮੇਟੀਆਂ ਬਣਾਓ, ਮੰਡਲ ਪ੍ਰਧਾਨ ਬਣਾਓ, ਵੀਹ ਵੀਹ ਪਿੰਡਾਂ ਦੇ ਬੂਥ ਤੇ ਗਿਆਰਾਂ ਗਿਆਰਾਂ ਬੰਦੇ ਬਣਾਓ ਤੇ ਆਪਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਜਿਹੜਾ ਬੂਸਟ ਕਰੋ, ਮਿਲ ਕੇ ਉਹਨਾਂ ਨਾਲ ਗੱਲਬਾਤ ਕਰੋ। ਕਿਸੇ ਨੂੰ ਕੋਈ ਤਕਲੀਫ ਹੈ, ਦਰਦ ਹੈ, ਕੋਈ ਆਪਦਾ ਕਿਸੇ ਦਾ ਕੰਮ ਕਰ ਰਿਹਾ, ਉਹਨੂੰ ਦੱਸੋ। ਉਹ ਜੇ ਸਾਡੇ ਤੋਂ ਹੁੰਦਾ ਠੀਕ, ਨਹੀਂ ਹੁੰਦਾ ਜ਼ਿਲ੍ਹਾ ਪ੍ਰਧਾਨ ਨੂੰ ਦੱਸਾਂਗੇ, ਜ਼ਿਲ੍ਹਾ ਪ੍ਰਧਾਨ ਤੋਂ ਨਹੀਂ ਆਉਂਦਾ ਫਿਰ ਉਹ ਪੰਜਾਬ ਪ੍ਰਧਾਨ ਨੂੰ ਦੱਸੇਗਾ।
ਭੀਮ ਜੀ, ਗੱਲ ਕਰੀਏ ਗੁਰੂਹਰਸਹਾਏ ਦੀ ਹਲਕਾ ਇੰਚਾਰਜ ਨਹੀਂ ਹੈ, ਕਿ ਪ੍ਰਧਾਨ ਜੀ ਨੂੰ ਇਸ ਬਾਰੇ ਦੱਸਿਆ ਗਿਆ ਜਾਂ ਹਾਈ ਕਮਾਂਡ ਨਾਲ ਗੱਲ ਹੋਈ ਹੈ?
ਬਿਲ ਬਿਲ ਬਿਲਕੁਲ ਜੀ, ਇਹਦੇ ਨਾਲ ਅਸੀਂ ਜ਼ਿਲ੍ਹਾ ਪ੍ਰਧਾਨ ਨਾਲ ਵੀ ਗੱਲ ਕੀਤੀ ਹੈ। ਇਸ ਇਸ ਕਰਕੇ ਅਸੀਂ ਆਪਦੇ ਜਿਹੜੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਰਾਜਾ ਅਮਰਿੰਦਰ ਜੀ ਨਾਲ ਮੈਂ ਪਰਸਨਲੀ ਆਪ ਗੱਲ ਕੀਤੀ ਵੀ ਤੁਸੀਂ ਸਾਡੇ ਇੱਥੇ ਕੋਈ ਨਾ ਕੋਈ ਸਾਡਾ ਹਲਕਾ ਇੰਚਾਰਜ ਲਾਓ। ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਵੀ ਪਾਰਲੀਮੈਂਟ ਹਲਕੇ ਤੋਂ ਚੋਣਾਂ ਤੋਂ ਪਹਿਲਾਂ ਪਹਿਲਾਂ। ਵੈਸੇ ਕੁੱਲ ਮਿਲਾ ਕੇ ਤਾਂ ਜੇ ਸਾਡੇ ਇੰਚਾਰਜ ਸਮਝ ਲਓ ਵੀ ਆਵਲਾ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਟੋਟਲ ਸਾਡਾ ਵਰਕਰ ਜੇ ਕਿਸੇ ਨੂੰ ਲੋੜ ਹੁੰਦੀ ਉਹ ਬੁਲਾਉਂਦੇ ਵੀ ਨੇ, ਮਿਲਦੇ ਵੀ ਨੇ। ਕਿਸੇ ਦਾ ਫੋਨ ਹੁੰਦਾ ਦਫ਼ਤਰਾਂ 'ਚ ਉਹ ਫੋਨ ਵੀ ਕਰਦੇ ਨੇ।
ਠੀਕ ਹੈ ਜੀ।
ਜ਼ਿਲ੍ਹੇ ਦੇ ਪ੍ਰਧਾਨ ਜੀਰਾ ਸਾਹਿਬ ਔਰ ਸਾਡੇ ਇਸ ਇਲਾਕੇ ਦੇ ਬਹੁਤ ਹੀ ਨੌਜਵਾਨ ਆਗੂ, ਸੀਨੀਅਰ ਲੀਡਰ ਸਾਡੀ ਪਾਰਟੀ ਦੇ ਰਵਿੰਦਰ ਆਵਲਾ ਜੀ, ਐਕਸ ਐਮ ਐਲ ਏ, ਔਰ ਉਹਨਾਂ ਦੇ ਨਾਲ ਆਏ ਸਾਡੇ ਇਸ ਜ਼ਿਲ੍ਹੇ ਦੇ ਕੋਆਰਡੀਨੇਟਰ ਢੀਸਾ ਜੀ, ਸਾਡੇ ਇਸ ਬਲਾਕ ਦੇ ਪਹਿਲੇ ਪ੍ਰਧਾਨ ਰਹੇ ਸ਼ਵਿੰਦਰ ਸਿੱਧੂ ਜੀ, ਸਾਡੇ ਗੁਰਸਾ ਬਲਾਕ ਦੇ ਪ੍ਰਧਾਨ ਭੀਮ ਜੀ, ਚੰਦਰ ਜੀ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਬਗੀਚਾ ਸਿੰਘ ਬੋੜੀਆਂ ਉਹ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਔਰ ਬਲਾਕ ਮਮਦੋਟ ਦੇ ਪ੍ਰਧਾਨ ਸਾਹਿਬ ਅਮਰੀਕ ਜੀ, ਨਛੱਤਰ ਸਿੰਘ ਸਾਡੇ ex chairman, vice chairman block ਸੰਮਤੀ ਦੇ, ਹੋਰ ਹੀ ਇੱਥੇ ਸਾਹਮਣੇ ਸਾਰੇ ਕਾਫੀ ਪਿੰਡਾਂ ਦੇ ਸਰਪੰਚ, ਪੰਚ, ਨੰਬਰਦਾਰ ਔਰ ਪਾਰਟੀ ਦੀ ਰੀੜ੍ਹ ਦੀ ਹੱਡੀ ਜੋ ਮੈਂ ਵੇਖ ਰਿਹਾ, ਜੋ ਹਮੇਸ਼ਾ ਕਾਂਗਰਸ ਪਾਰਟੀ ਦੇ ਨਾਲ ਰਹਿੰਦੇ ਨੇ। ਕਾਫੀ ਦੇਰ ਤੋਂ ਦੋ ਵਜੇ ਤੱਕ ਇੱਥੇ ਉਡੀਕ ਕਰ ਰਹੇ ਸੀ, ਕਿਉਂਕਿ ਠੰਡ ਦਾ ਮੌਸਮ ਸੀ ਤੇ ਸਾਰੇ ਹੀ ਕਾਹਲੇ ਪੈ ਰਹੇ ਸੀ ਵੀ ਲੀਡਰ ਨਹੀਂ ਪਹੁੰਚ ਰਹੇ। ਮੈਂ ਸਾਰਿਆਂ ਨੂੰ ਇੱਥੇ ਆਇਆਂ ਦੇ ਜੀ ਆਇਆਂ ਕਹਿੰਦਾ ਔਰ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਪ੍ਰਧਾਨ ਜੀ ਜੀਰਾ ਜੀ ਨੇ ਜੋ ਮਹੀਨੇਵਾਰ ਮੀਟਿੰਗਾਂ ਨੇ ਉਹਦੇ ਸੰਬੰਧ ਵਿੱਚ ਇੱਥੇ ਪਹੁੰਚੇ ਨੇ।
ਉਹ ਤੁਹਾਡੀ ਪਾਰਟੀ ਦਾ ਪ੍ਰੋਗਰਾਮ ਵੀ ਦੱਸਣਗੇ ਔਰ ਆਪਾਂ ਵੀ ਜੋ ਥੱਲੇ ਪਾਰਟੀ ਦਾ ਪ੍ਰੋਗਰਾਮ ਚੱਲ ਰਿਹਾ ਹੈ, ਉਸ ਬਾਰੇ ਵਿਚਾਰ ਵਟਾਂਦਰੇ ਕਰਨੇ ਨੇ, ਕਿਉਂਕਿ ਉੱਤੋਂ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਨੇ। ਮੇਰਾ ਖਿਆਲ ਹੈ ਮਈ 'ਚ ਇਲੈਕਸ਼ਨ ਹੋ ਜਾਣੇ ਨੇ। ਬੀਜੇਪੀ ਵਾਲੇ ਵੀ ਕਾਫੀ ਮੋਦੀ ਸਾਹਿਬ ਭੱਜੇ ਫਿਰਦੇ ਨੇ, ਕਿਉਂਕਿ ਉਹਨਾਂ ਕੋਲ ਤਾਂ ਇੱਕੋ ਹੀ ਏਜੰਡਾ ਹਿੰਦੂਆਂ ਦਾ, ਹਿੰਦੂ ਦਾ ਮੁੱਦਾ ਚੁੱਕੀ ਖੜੇ ਨੇ। ਔਰ ਸਾਡੀ ਜਿਹੜੀ ਪਾਰਟੀ ਹੈ, ਉਹ ਧਰਮ ਨਿਰਪੱਖ ਪਾਰਟੀ ਹੈ। ਇਹਦੇ 'ਚ ਹਰ ਲੋਕ, ਹਰ ਬਰਾਦਰੀ ਦੇ, ਹਰ ਧਰਮ ਦੇ, ਕੋਈ ਵੀ ਬਰਾਦਰੀ ਦਾ ਹੋਵੇ, ਸਾਰੇ ਇਸ ਪਾਰਟੀ 'ਚ ਸ਼ਾਮਲ ਨੇ ਔਰ ਲੋਕਤੰਤਰ ਵਿੱਚ ਵਿਸ਼ਵਾਸ ਰੱਖਦੇ ਨੇ। ਔਰ ਸਾਨੂੰ ਚਾਹੀਦਾ ਵੀ ਥੱਲੇ ਇਸ ਤਰ੍ਹਾਂ ਦਾ ਅਸੀਂ ਪ੍ਰਚਾਰ ਕਰੀਏ ਜੋ ਬੀਜੇਪੀ ਦੀਆਂ ਨੀਤੀਆਂ ਨੇ ਉਹਦੇ ਵਿਰੁੱਧ, ਕਿਉਂਕਿ ਉਹਨਾਂ ਕੋਲ ਤਾਂ ਇੱਕੋ ਹੀ ਮੁੱਦਾ ਹੈ, ਧਰਮ ਦਾ ਮੁੱਦਾ। ਧਰਮ ਦੇ ਨਾਂ ਤੇ ਇਹ ਲੜਾਈਆਂ ਕਰਾ ਰਹੇ ਨੇ। ਮੁਸਲਮਾਨ, ਜਿੱਥੇ ਮੁਸਲਮਾਨ ਜ਼ਿਆਦਾ ਨੇ, ਮੁਸਲਮਾਨ ਤੇ ਹਿੰਦੂਆਂ ਨੂੰ, ਪੰਜਾਬ 'ਚ ਤੇ ਸਿੱਖਾਂ ਨੂੰ ਤੇ ਹਿੰਦੂਆਂ ਨੂੰ, ਜਿੱਥੇ ਵੀ ਇਹ ਵੇਖਦੇ ਜਿਹੜੀ ਸਟੇਟ 'ਚ ਜੋ ਉਸ ਹਿਸਾਬ ਨਾਲ ਇਹਨਾਂ ਦੀ ਸਕੀਮ ਚੱਲ ਰਹੀ ਹੈ। ਤੇ ਇਹਨਾਂ ਨੂੰ, ਇਸ ਸਰਕਾਰ ਨੂੰ ਬਦਲਣ ਪਿੱਛੇ ਦੇਖ ਲਓ ਵੀ ਇਹ ਜਦੋਂ ਕਾਂਗਰਸ ਦੀ ਸਰਕਾਰ ਸੀ, ਤੇਲ ਦੇ ਰੇਟ ਲੈ ਲਓ, ਗੈਸ ਦੇ ਰੇਟ ਲੈ ਲਓ, ਹੋਰ ਮਹਿੰਗਾਈ ਕਿੰਨੀ ਘੱਟ ਸੀ। ਅੱਜ ਜੋ ਇਹ ਕਹਿੰਦਾ ਸੀ ਕਿਸਾਨਾਂ ਦੀ ਮੈਂ ਆਮਦਨ ਦੁੱਗਣੀ ਕਰ ਦੇਣੀ ਹੈ, ਕਿਸਾਨਾਂ ਉੱਤੇ ਕਿੰਨਾ ਲੋਡ ਪਾਤਾ, ਖਾਦਾਂ ਕਿੰਨੀਆਂ ਮਹਿੰਗੀਆਂ, ਦਵਾਈਆਂ, ਤੇਲ ਵੀ ਸਭ ਕੁਝ ਮਹਿੰਗਾ ਕਰਤਾ ਔਰ ਸਾਰਾ ਪੈਸਾ ਇਹ ਕਾਰਪੋਰੇਟ ਘਰਾਣਿਆਂ ਨੂੰ ਵੰਡੀ ਜਾ ਰਿਹਾ ਤੇ ਕਿਸਾਨਾਂ ਦਾ ਕਰਜ਼ਾ ਕੋਈ ਮਾਫ ਨਹੀਂ ਕਰਨਾ ਔਰ ਉਹ ਵੱਡੇ ਵੱਡੇ ਘਰਾਣਿਆਂ ਦੇ ਕਰੋੜਾਂ ਰੁਪਏ ਮਾਫ ਕਰੀ ਜਾਂਦਾ। ਇਹ ਸਾਰੀ ਕਾਰਪੋਰੇਸ਼ਨ ਜਾਂ ਸਰਮਾਏਦਾਰ ਪੱਖੀ ਨੀਤੀਆਂ ਤੇ ਚੱਲ ਰਿਹਾ ਔਰ ਇਹਨੂੰ ਬਦਲਣ ਪਿੱਛੇ ਅਸੀਂ ਜੋ ਪਾਰਟੀ ਬਲਾਕ ਲੈਵਲ ਤੇ ਮੀਟਿੰਗਾਂ ਕਰ ਰਹੀ ਹੈ, ਲੋਕਾਂ ਨੂੰ ਸਮਝਾ ਰਹੀ ਹੈ ਵੀ ਆਪਾਂ ਆ ਰਹੇ ਇਲੈਕਸ਼ਨਾਂ 'ਚ ਇਹਨਾਂ।